السلام علیکم
ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਦੀ ਜੇਹੜੀ ਆਪਾਂ ਵੀਡੀਓ ਦੇਖਣ ਲੱਗੇ ਆਂ ਨਾ, ਇਹ ਮਨਮਤ ਤੇ ਗੁਰਮਤ ਤੇ ਵੇ ਕਿ ਬਈ ਕਿਹੜੀਆਂ ਚੀਜ਼ਾਂ ਜੇਹੜੀਆਂ ਸਿੱਖਇਜ਼ਮ ਦੇ ਵਿੱਚ ਐਜ਼ ਏ ਮਨਮਤ ਸ਼ਾਮਲ ਹੋ ਗਈਆਂ ਨੇ। ਤੇ ਦੂਸਰਾ ਇਹਦੇ 'ਚ اک ਜ਼ਿਕਰ ਕਰ ਰਹੇ ਨੇ ਗੁਰੂ ਰਵਿਦਾਸ ਜੀ ਦਾ ਕਿ ਬਈ ਉਹਨਾਂ ਨੇ ਰੱਬ ਨਾਲ ਕੀ ਸਵਾਲ ਕੀਤਾ ਕਿ ਬਈ ਮੈਂ ਕਿਸ ਤਰ੍ਹਾਂ ਇਬਾਦਤ ਕਰਾਂ। ਅੱਛਾ। ਹਾਂ ਜੀ, ਇਹ ਆਪਾਂ ਵੀਡੀਓ 'ਚ ਦੇਖਨੇ ਆਂ ਤੇ
ਹੇ ਰੱਬ ਜੀ, ਜੇ ਤੇ ਸੁੱਚੀਆਂ ਚੀਜ਼ਾਂ ਨਾਲ ਹੀ ਤੁਹਾਡੀ ਪੂਜਾ ਹੁੰਦੀ ਹੋਵੇ, ਮੈਨੂੰ ਨਾ ਕੋਈ ਸੁੱਚੀ ਚੀਜ਼ ਲੱਭੇ ਤੇ ਨਾ ਮੈਂ ਤੁਹਾਡੀ ਪੂਜਾ ਕਰ ਸਕਾਂ। ਇਸ ਕਰਕੇ ਮੇਰੇ ਹੱਥ ਖੜੇ ਨੇ। ਭਗਤ ਰਵਿਦਾਸ ਜੀ ਕਹਿੰਦੇ ਨੇ, ਮੇਰੇ ਹੱਥ ਖੜੇ ਨੇ। ਇੱਥੇ ਪੱਥਰ ਤੇ ਦੁੱਧ ਡੋਲ੍ਹਿਆ ਜਾ ਰਿਹਾ, ਜਿਹਨੂੰ ਲੋੜ ਹੈ ਉਹ ਭੁੱਖਾ ਮਰ ਰਿਹਾ। ਮੈਨੂੰ ਆਹ ਪੰਚਕੂਲਾ ਦੀ ਗੱਲ ਹੈ, ਇੱਕ ਹਿੰਦੂ ਵੀਰ ਦਾ ਅਕਸਰ ਫੋਨ ਆਉਂਦਾ ਰਹਿੰਦਾ ਹੈ। ਕਹਿੰਦਾ ਜੀ, ਹੁਣ ਮੈਂ ਜਦੋਂ ਵਿਚਾਰਾਂ ਸੁਣਦਾ ਨਾ, ਮੇਰੀ ਘਰ ਵਾਲੀ ਕਈ ਵਾਰੀ ਦੁੱਧ ਦੇ ਚਾਰ ਪੈਕਟ ਲਿਆ ਕੇ ਰੱਖੂਗੀ, ਕਹਿੰਦੀ ਮੈਂ ਮੰਦਰ ਚੱਲੀ। ਕਹਿੰਦਾ ਮੈਂ ਕਿਹਾ ਨਾ, ਆਹ ਫੜਾ ਚਾਰ ਪੈਕਟ, ਇੱਥੇ ਝੌਂਪੜੀ ਵਾਲਿਆਂ ਨੂੰ ਦੇ ਕੇ ਆਉਣਾ। ਜਿਨ੍ਹਾਂ ਨੂੰ ਸਮਝ ਆ ਰਹੀ, ਆ ਰਹੀ ਹੈ, ਜਿਨ੍ਹਾਂ ਨੂੰ ਨਹੀਂ ਸਮਝ ਆ ਰਹੀ, ਉਹ ਥੜਿਆਂ ਦਾ ਵੀ ਦੁੱਧ ਨਾਲ ਇਸ਼ਨਾਨ ਕਰਾਈ ਜਾ ਰਹੇ ਨੇ। ਜਿਨ੍ਹਾਂ ਨੂੰ ਨਹੀਂ ਸਮਝ ਆ ਰਹੀ, ਭੈਣਾਂ ਜਾਣਦੀਆਂ, ਤੁਹਾਡੀ ਰਸੋਈ 'ਚ ਅੱਧਾ ਗਲਾਸ ਦੁੱਧ ਦਾ ਡੁੱਲ੍ਹ ਜਾਏ, ਹੱਥ ਚਿਪ ਚਿਪ ਕਰਦਾ ਕਿ ਨਹੀਂ? ਜਿੰਨੀ ਦੇਰ ਤੱਕ ਸਾਫ਼ ਨਾ ਕਰ ਸਕੋ। ਦੁੱਧ ਪੀਣ ਵਾਸਤੇ ਹੈ, ਡੋਲ੍ਹਣ ਵਾਸਤੇ ਨਹੀਂ ਹੈ। ਕੀ ਕਰੋਗੇ ਉਹਨਾਂ ਦਾ ਜਿਹੜੇ ਨਿਸ਼ਾਨ ਸਾਹਿਬ ਦਾ ਇਸ਼ਨਾਨ ਵੀ ਦੁੱਧ ਨਾਲ ਕਰਾਉਂਦੇ ਨੇ? ਦੱਸਿਓ ਭਲਾ, ਨਿਸ਼ਾਨ ਸਾਹਿਬ ਲੋਹੇ ਦਾ, ਉਹਦੀ ਸੇਵਾ ਹੈ, ਉਹਨੂੰ ਪੇਂਟ ਕਰੋ ਵਧੀਆ ਰੰਗ ਨਾਲ, ਉਹਦਾ ਕੱਪੜਾ ਵਧੀਆ ਚੜ੍ਹਾਓ। ਦੱਸਿਓ ਭਲਾ, ਗੱਡੀ ਨੂੰ ਦੁੱਧ ਨਾਲ ਇਸ਼ਨਾਨ ਕਰਾਇਆ ਕਦੀ ਕਿਸੇ ਨੇ? ਓ ਬੋਲੋ ਪਿਆਰਿਓ, ਗੱਡੀ ਵੀ ਤੇ ਲੋਹੇ ਦੀ ਆ। ਉਹਨੂੰ ਤੇ ਮਾੜਾ ਕਿਤੇ ਦੁੱਧ ਡੁੱਲ੍ਹ ਜੇ ਭੁਲੇਖੇ ਨਾਲ ਕਿਤੇ, ਤੈਨੂੰ ਪਤਾ ਨਹੀਂ ਮੱਖੀਆਂ ਪੈ ਜਾਣਗੀਆਂ। ਕਿਹਨੂੰ ਅਧਿਕਾਰ ਦਿੱਤਾ ਕਿ ਤੁਸੀਂ ਕੱਚੀ ਲੱਸੀ ਨਾਲ ਇਸ਼ਨਾਨ ਕਰਾਓ ਲਿਆ ਕੇ ਦੁੱਧ ਦਾ? ਇਹੋ ਦੁੱਧ 10 ਲੀਟਰ ਤੁਸੀਂ ਹਸਪੀਟਲ ਮਰੀਜ਼ਾਂ ਨੂੰ ਪਿਆਓ। ਮੈਂ ਦਰਬਾਰ ਸਾਹਿਬ ਬਾਰੇ ਕਈ ਵਾਰ ਬੋਲਿਆ, ਸਰਦਾਰ ਗੁਰਚਰਨ ਸਿੰਘ ਚੌੜਾ, SGPC ਦੇ ਪ੍ਰਧਾਨ, ਉਹਨਾਂ ਨੂੰ ਇੱਕ ਪੱਤਰਕਾਰ ਨੇ ਪੁੱਛਿਆ ਸੀ, ਦਰਬਾਰ ਸਾਹਿਬ ਜਿਹੜਾ ਦੁੱਧ ਨਾਲ ਇਸ਼ਨਾਨ ਕਰਾਇਆ ਜਾਂਦਾ ਹੈ, ਮਨਮਤ ਹੈ ਕਿ ਗੁਰਮਤ? ਕਹਿੰਦਾ ਹੈਗੀ ਮਨਮਤ ਹੈ, ਪਰ ਸਾਡੇ ਵੱਸੋਂ ਬਾਹਰ ਹੈ। ਸਾਡੇ ਵੱਸੋਂ, ਬੋਲੋ। ਅਗਲਿਆਂ ਲਿਆ ਕੇ ਕਿੱਦਾਂ ਖੜਾ ਕੀਤਾ ਹੈ? ਮੈਂ ਸਵੇਰੇ ਬੀਬੀਆਂ ਬਾਰੇ ਸਟੇਟਮੈਂਟ ਦਿੱਤੀ ਸੀ ਕਿ ਜੇ ਅਸੀਂ ਉਹਨਾਂ ਨੂੰ ਕਹਾਂਗੇ ਤੁਹਾਡੇ ਜਨੇਊ ਪਾਉਣ ਦਾ ਅਧਿਕਾਰ ਨਹੀਂ, ਉਹ ਕਹਿਣਗੇ ਤੁਹਾਡੇ ਵੀ ਬੀਬੀਆਂ ਕੇਂਦਰੀ ਸਥਾਨ ਤੇ ਕੀਰਤਨ ਨਹੀਂ ਕਰਦੀਆਂ, ਕਹਿ ਦੇਣਗੇ। ਜੇ ਅਸੀਂ ਕਹਾਂਗੇ ਤੁਹਾਡੇ ਸ਼ਿਵ ਜੀ ਦੇ ਮੰਦਰ ਤੇ ਸ਼ਿਵਲਿੰਗ ਤੇ ਦੁੱਧ ਪੈਂਦਾ, ਉਹ ਕਹਿੰਦੇ ਤੁਹਾਡੇ ਵੀ ਦਰਬਾਰ ਸਾਹਿਬ ਦੁੱਧ ਨਾਲ ਇਸ਼ਨਾਨ ਹੁੰਦਾ, ਫਰਕ ਤੇ ਕੋਈ ਵੀ ਨਹੀਂ ਰਹਿ ਗਿਆ। ਤਾਂ RSS ਵਾਲੇ ਤਾੜੀਆਂ ਮਾਰ ਰਹੇ ਨੇ, ਅਗਲਿਆਂ ਲਿਆ ਕੇ ਸਾਨੂੰ ਖਾਰੇ ਸਾਗਰ ਸੁੱਟਿਆ ਹੈ। ਜੇ ਮੰਦਰਾਂ ਵਿੱਚ ਆਰਤੀਆਂ ਹੋ ਰਹੀਆਂ ਨੇ, ਸੰਪਰਦਾਈ ਲੋਕ ਗੁਰੂ ਗ੍ਰੰਥ ਸਾਹਿਬ ਦੀਆਂ ਆਰਤੀਆਂ ਕਰ ਰਹੇ ਨੇ।
ਜੇ ਮੰਦਰਾਂ ਵਿੱਚ ਨਾਰੀਅਲ ਭੰਨੇ ਜਾ ਰਹੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੱਕਰੇ ਝਟਕਾ ਕੇ ਸ਼ਸਤਰਾਂ ਨੂੰ ਤਿਲਕ ਲਾਏ ਜਾ ਰਹੇ ਨੇ। ਲੱਛਣ ਪਛਾਣੋ ਕਿਹਨਾਂ ਦੀਆਂ ਹਰਕਤਾਂ ਕਿਹਨਾਂ ਨਾਲ ਰਲਦੀਆਂ ਨੇ। ਤੇ ਸਟੇਟਮੈਂਟਾਂ ਸਾਡੇ ਬਾਰੇ ਦਿੰਦੇ ਜੀ ਅਸੀਂ ਸਰਕਾਰੀ ਪ੍ਰਚਾਰਕ ਹਾਂ। ਕਿਹਨਾਂ ਦੀ ਬੋਲੀ ਸਰਕਾਰੀ ਹੈ, ਇਹ ਹੁਣ ਕਿਸੇ ਕੋਲੋਂ ਲੁਕੀ ਛਿਪੀ ਗੱਲ, ਉੱਚੀ ਬੋਲੋ, ਨਹੀਂ ਹੈ। ਐਦਾਂ ਕਹਿ ਕੇ ਗੁਜ਼ਾਰਾ ਨਹੀਂ ਵੀ ਕੌਣ ਆਰਐਸਐਸ ਦਾ ਹੈ, ਕੌਣ ਹੈ। ਇੱਥੇ ਤਾਂ ਇੱਕ ਪ੍ਰਚਾਰਕ ਬੰਗਲਾ ਸਾਹਿਬ ਤੋਂ ਬੋਲਦੇ ਆ ਵੀ ਗੱਲ ਕਹੀ ਸੀ, ਰਾਮਚੰਦਰ ਤੇ ਗੁਰੂ ਨਾਨਕ ਇੱਕੋ ਹੀ ਆ। ਉਹ ਭਲਿਓ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਣੀ ਪੜ੍ਹ ਕੇ ਵੇਖੋ ਭਗਤ ਕਬੀਰ ਦੀ, ਕਾਂਸ਼ੀ ਦੇ ਗੜ੍ਹ 'ਚ ਬਹਿ ਕੇ ਆਖਿਆ, ਕਬੀਰ ਰਾਮ ਕਹਿਣ ਮੈਂ ਭੇਦ ਹੈ। ਰਾਮ ਕਹਿਣ 'ਚ ਫਰਕ ਹੈ। ਤਾ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ, ਸੋਈ ਕੌਤਕਹਾਰ। ਦੋ ਬੰਦੇ ਰਾਮ ਕਹਿ ਰਹੇ ਨੇ। ਹਿੰਦੂ ਜਦੋਂ ਰਾਮ ਕਹਿੰਦਾ, ਉਹਦੀ ਸੁਰਤ ਵਿੱਚ ਦਸ਼ਰਥ ਦਾ ਪੁੱਤਰ ਬੈਠਾ ਹੈ। ਜਦੋਂ ਸਿੱਖ ਰਾਮ ਕਹਿੰਦਾ, ਉਹ ਰਮੇ ਹੋਏ ਪ੍ਰਮਾਤਮਾ ਦੀ ਗੱਲ ਕਰਦਾ ਹੈ। ਰਾਮ ਕਹਿਣ 'ਚ ਵੀ ਫਰਕ ਹੈ। ਕਬੀਰ ਰਾਮ ਕਹਿਣ ਮੈਂ, ਬੋਲੋ ਸਾਰੇ, ਕਬੀਰ ਰਾਮ ਕਹਿਣ ਮੈਂ ਭੇਦ ਹੈ, ਇੱਕ ਨਿੱਕਾ ਜਿਹਾ ਭੇਦ ਹੈ। ਤਾ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ, ਸੋਈ ਕੌਤਕਹਾਰ। ਇੱਕ ਰਾਮ ਉਹ ਹੈ ਜਿਹੜਾ ਸਾਰਿਆਂ 'ਚ ਰਮਿਆ ਹੋਇਆ ਹੈ, ਇੱਕ ਰਾਮ ਉਹ ਹੈ ਜਿਹੜਾ ਦਸ਼ਰਥ ਦਾ ਪੁੱਤਰ ਹੈ। ਇਸ ਕਰਕੇ ਰਾਮ ਨਾ ਜਾਣਿਆ, ਨਾਮ ਨਾ ਜਾਣਿਆ ਰਾਮ ਕਾ, ਮੂੜੇ ਫਿਰ ਪਾਛੇ ਪਛਤਾਏ ਰੇ। ਜੇ ਰਾਮ ਹੀ ਰੱਬ ਦਾ ਨਾਮ ਹੈ, ਇੱਥੇ ਤੇ ਸ਼ਬਦ ਵਰਤਿਆ, ਨਾਮ ਨਾ ਜਾਣਿਆ ਰਾਮ ਕਾ, ਨਾਮ ਨਾ ਜਾਣਿਆ ਰਾਮ ਕਾ। ਜੇ ਰਾਮ ਨਾਮ ਹੈ ਤੇ ਫਿਰ ਨਾਮ ਸ਼ਬਦ ਕਿਉਂ ਆਇਆ? ਨਾਮ ਨਾ ਜਾਣਿਆ ਰਾਮ ਕਾ, ਰਾਮ ਦਾ ਨਾਮ ਨਹੀਂ ਜਾਣਿਆ। ਜੇ ਰਾਮ ਹੀ ਨਾਮ ਹੈ ਤੇ ਨਾਮ ਸ਼ਬਦ ਕਿਉਂ ਆਇਆ? ਇਹ ਗੱਲਾਂ ਕਦੋਂ ਸਮਝ ਆਉਣਗੀਆਂ? ਜਦੋਂ ਅਸੀਂ ਲੰਗਰਾਂ ਤੋਂ, ਫੁੱਲ ਸੁੱਟਣ ਤੋਂ, ਆਰਤੀਆਂ ਕਰਨ ਤੋਂ ਉੱਪਰ ਉੱਠ ਕੇ ਇਮਾਨਦਾਰੀ ਨਾਲ ਗੁਰੂ ਦੀ ਗੋਦ ਵਿੱਚ ਬੈਠ ਕੇ ਸ਼ਬਦਾਂ ਦੀ ਵਿਚਾਰ ਸਮਝਾਂਗੇ। ਗੱਲ ਸਮਝ ਆ ਜਾਏਗੀ। ਧੱਕੇ ਨਾਲ ਨਹੀਂ ਮੇਰੇ ਘਰ ਘੁਸਪੈਠ ਕਰ ਸਕਦੇ ਜੇ ਮੈਂ ਜਾਗਦਾ। ਜੇ ਤੁਸੀਂ ਸੁਚੇਤ ਹੋ ਜਾਓ, ਸਿੱਖ ਕੌਮ ਜਾਗ ਪਏ, ਆਪਣੇ ਆਪਣੇ ਘਰਾਂ ਦੀ ਰਾਖੀ ਕਰੋ, ਆਪਣੇ ਪੁੱਤਰਾਂ ਧੀਆਂ ਨੂੰ ਗੱਲ ਸਮਝਾ ਦਿਓ। ਬਾਣੀ ਆਹ ਕਹਿੰਦੀ, ਆਪਣੇ ਮਰਨ ਤੋਂ ਪਹਿਲਾਂ ਦੱਸ ਦਿਓ, ਸਾਡਾ ਗ੍ਰੰਥ ਇੱਕ ਹੈ, ਸਾਡਾ ਪੰਥ ਇੱਕ ਹੈ, ਸਾਡੀ ਮਰਿਆਦਾ ਇੱਕ ਹੈ, ਸਾਡੀ ਵਿਚਾਰਧਾਰਾ ਇੱਕ ਹੈ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਮਰਨ ਤੋਂ ਪਹਿਲਾਂ ਜੇ ਤੁਸੀਂ ਦੁਕਾਨਾਂ ਬਾਰੇ ਦੱਸਣਾ ਚਾਹੁੰਦੇ ਹੋ, ਫੈਕਟਰੀਆਂ ਬਾਰੇ ਦੱਸਣਾ ਚਾਹੁੰਦੇ ਹੋ, ਖੇਤੀਬਾੜੀ ਜੋ ਤੁਹਾਡੇ ਕੋਲ ਹੈ ਦੱਸਣਾ ਚਾਹੁੰਦੇ ਹੋ, ਇੰਨੀ ਇਮਾਨਦਾਰੀ ਨਿਭਾ ਜਿਓ ਕਿ ਆਪਾਂ ਦੁਨੀਆ ਤੇ ਜਾਣ ਤੋਂ ਪਹਿਲਾਂ ਦੱਸ ਜਾਈਏ, ਪੁੱਤਰ, ਤੇਰਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਹੈ।
ہاں جی ਜ਼ਕਰੀਆ, ਇਹ ਆਪਾਂ ਵਾਕਈ ਹੀ ਚੀਜ਼ਾਂ ਨੋਟ ਕੀਤੀਆਂ نیں، جیہڑے تھوڑے جیہے لوک علم والے نیں، اوہ ਨੋਟ کردے نیں بڑے لوک، کہ جیہڑی ਮਨ ਮਤ اے نا، بہت زیادہ مذہباں دے وچ نا اوہ ہو گئی اے۔
ਮਨ ਮਤ ਤੇ ਮਨ ਘੜਤ۔
ہاں، من ਮਤ ਤੇ ਮਨ ਘੜਤ اوہنوں کہہ لو کہ اوہ مذہباں چ شامل ہو گئی اے کلچر دی وجہ توں، رہن سہن دی وجہ توں، کیونکہ جتھے ہن آپاں پنجاب چ یا پاکستان چ یا انڈیا چ پہلے اکٹھے ہندو، sikh, ਮੁਸਲਮਾਨ، عیسائی۔
ہندو، سن۔ sikh, ਮੁਸਲਮਾਨ ਇਕੱਠੇ رہے نیں۔ اوہ کہندے نیں کچھ نہیں ہوندا یار، بس ٹھیک اے۔
ہاں جی، بہت زیادہ مذہب مطلب کہ اکٹھے رہے نیں تے اوہ ویکھو ویکھی نا اک دوسرے دیاں چیزاں شامل کر لئیاں۔ تے کیونکہ ایتھے ہندو مذہب بہت زیادہ سی، اس لئی ہندو مذہب دیاں بہت ساریاں شیواں جیہڑیاں نیں اوہ سکھاں نے وی اڈاپٹ کر لئیاں تے مسلماناں نے وی اڈاپٹ کر لئیاں۔
آپسی بھائی چارہ چلو ٹھیک اے، اپنی جگہ تے رسم و رواج، ہاں جی۔ علاقے دے کلچر اک جیسا ٹھیک اے، لیکن جیہڑا دھرم ہوندا نا، اوہ دھرم دے وچ فیر اوہ کچھ منوتاں ایسیاں ہوندیاں کہ اوہ مننیاں پیندیاں، کچھ اوہناں نوں چھڈنا پیندا۔ ہاں جی۔ تے اوہ کسے دھرم دی ہور اے، کسے دی ہور اے۔
کسے دی ہور اے، لیکن اوہ بظاہر تے ویکھن نوں ٹھیک لگ رہیا ہوندا، کیونکہ بندے نوں ایہہ لگ رہیا ہوندا کہ میں وی رب نوں من رہیا، ایہہ وی رب نوں من رہے نیں، تے اوہ ہندو وی رام من رہے نیں، رام مطلب کہ رب نوں کہہ رہے۔
اوہناں دا کہن دا مطلب ہور اے۔ ہاں جی۔ اوہ سدھا سدھا شرک اے۔
گرو نانک نے کہیا بئی فرق اے دوواں دے کہن چ۔ اوہ تے اپنے اوس نوں مطلب کہ اوہ بت نوں مندے پئے نیں، رام کہندے پئے نیں، لیکن جیہڑا sikh اے اوہ رام رمے ہوئے نوں کہہ رہیا، رب نوں کہہ رہیا کہ جی، مطلب کہ اک اکال پرکھ نوں کہہ رہیا۔ تے اس طرح مسلمان وی اللہ اک اکال پرکھ نوں کہہ رہیا۔ لیکن بہت ساریاں شیواں، جیویں ہن اپنے مسلماناں دا اگر اک عام روٹین دی گل کریے، اوہ ختم جیہڑا، ہاں۔ اوہ اک وچ شروع کر لیا آپے ہی کہ بئی ایہدے تے اسیں قرآن پاک پڑھنے آں تے ایہہ سب کچھ ٹھیک اے، مطلب کہ اوہدا اسلام دے وچ کدھروں کوئی بندہ نہیں ثابت کردا۔ اس طرح ہی سکھ ازم دے وچ بڑیاں چیزاں ایسیاں نیں۔
آ یار، ہن جیہڑے لنگر لگدے نیں، اوہ پیزے لگدے نیں، برگر لگدے نیں۔ اوہ اک بندے نے تقریر کیتی سی، اوہدی میں سپیچ سنی، اوہ کہندا کہ ایہہ کتھوں دا لنگر اے؟ بابا گرو نانک صاحب منیا اوہناں نے 20 روپے دا لنگر لایا، لیکن ایہہ اینا ماڈرن لنگر، مطلب کہ جی پیزے، تے تسیں اوہ دئی جا رہے او، اوہدی جگہ تے تسیں غریب دے گھر اک آٹا دانیاں دا سٹ دیو تے اوہ نہیں بہتر؟
ہن باقی ایہہ وی من مت واقعی ہی بڑی زیادہ اے کہ آہ جیہڑا ہن ایہہ سکھاں دے وچ تے ایہہ وے نا کہ چلو اوہ ددھ نال اشنان کرا رہے نیں، نشان صاحب نوں یا تھڑے نوں کسے نوں، تے ہندوآں دے وچ اوہ شیولنگ اوہ جیہڑا اے اوہدے اتے ددھ روڑھدے رہندے نیں، تھلوں ویکھیا اکثر پیپ لائے نیں تے اوہ نالیاں چ جا رہیا ہوندا۔ اس طرح اک ہاں جی، تے ایدھر دیکھو نا کہ مسلماناں چ وی ایہہ وے کہ تسیں لاہور اگر دربار جاؤ نا، جیہنوں کہندے نیں علی ہجویری دربار تے، تے اوہنوں ہر سال پتہ نہیں تقریباً 40 من کہ اینا کو تقریباً نا عرقِ گلاب استعمال کردے نیں اوہنوں اشنان کران واسطے۔
ضائع کر رہے نیں۔ ہاں جی، رب دی دین نوں۔
مطلب ہاں جی، عرقِ گلاب ਨਾਲ ਧੋਂਦੇ نیں اوہنوں۔
عرقِ گلاب، بہت مہنگا۔
دیکھو کہ ایہہ ویکھن نوں اگر اک پاسے مذہب نوں دیکھیے تے دوسرے پاسے ایہہ چیز نوں ویکھیے تے ایہہ ساریاں دے وچ سیم نیں، لیکن جیہڑا مذہب دے وچ زیادہ تر چیزاں سیم نہیں ہوندیاں۔ ہر مذہب اپنے
یعنی کہ حساب نال۔ من منوت، من ਮਤ اے جیہڑی، ہر دھرم چ اک ہی اے۔
ہاں، ایہہ من مت ہر دھرم چ ایہہ نہیں کہ بئی اوہ انج کردے نیں تے اسیں وی کراں گے۔
بیسیکلی بھلا کی چیز اے، اوہ ایہہ شیطان نے اس کماں تے لایا اے لوکاں نوں، ٹھیک اے؟ تے اوہ شیطان نے تے فیر اپنے حساب نال ہی لوکاں نوں لانا نا۔ اگر اوہدا دھرم اے تے اوہناں واسطے اس طرح دیاں چیزاں پیش کر دیندا، اوہناں واسطے اس طرح دیاں، تے سارے اوہدے پٹھو بنے ہوئے نیں۔ تے اللہ تعالیٰ ساریاں نوں
ایہدے چ ایہہ وی کہ تسیں اگر کسے مذہب چ دوسرے چ کوئی غلط چیز ہو رہی، تسیں اوہنوں وی انگل نہیں کر سکدے کہ یار آہ تسیں غلط کر رہے، اوہ تہاڈے چ کڈھ دین گے۔
بالکل۔ ہاں جی۔ بالکل انج ای۔
جس طرح کہ آپاں اک بائی رنجیت سنگھ ڈھڈے والے دی ویڈیو دیکھی سی تے اوہناں نے ایسے چیز دا ذکر کیتا سی۔ اوہناں نے کہیا جیہڑے ہندو لوک نیں یا ہندوازم دے وچوں بہت ساریاں شیواں جیہڑیاں نا سکھ ازم چ نیں، جس طرح اوہ کہندے نیں کہ اوہ پنجہ صاحب والا وی اوہناں نے کہیا سی کہ پتھر روکیا، تے اس طرح کہندے نیں کہ فیر اوہ ساڈے وی اوہنے انگل نال پہاڑ چک لیا۔ بئی تسیں اگر چھوٹی گل مناندے
اوہناں دا اک ہندوآں دا تے اک ایہہ وی سنیا کہ اوہ سارا پانی پی گیا۔ ہاں جی۔ اوہ سمندر دا۔
ہاں جی۔
اوہ کی ہویا کہ اوہنے انج کر کے کوئی گل ہیگی۔
پتہ نہیں ایہہ ہاں جی، بہت کچھ اوہناں دے وچ ہے۔ فیر اوہناں دے مطلب کہ اوہ رب دا منن دا وی اک اپنا طریقہ اے۔
صحیح گل۔
لیکن سکھاں چ تے مسلماناں چ تھوڑی جیہی سملیرٹی ایہہ وی اے کہ بئی ایہناں دا رب نوں منن دا طریقہ اک اے۔ کہ رب اکال پرکھ نوں اک ہی مندے نیں تے اوہدی جیہدی نہ کوئی شبیہ اے، نہ کوئی شکل اے، نہ کوئی تصویر۔ دوسرا ایہناں نے اک وچ شروع دے سٹارٹ تے گل کیتی گرو رویداس جی والی، کہ اوہناں نے کہیا کہ ربا سوہنیا، جے تے پوتر شیواں نال ہی تیری عبادت ہوندی اے، تے فیر تے دنیا چ کوئی پوتر شے ہی نہیں۔ اگر آپاں غور کریے تے واقعی ہی انسان ہی نہیں پوتر۔ انسان جس چیز توں بنیا اے تے اوہ ایتھوں دیکھ لو۔ باقی دوست بہتر جاندے نیں اس چیز دے بارے۔ اگر کوئی ساڈے کول غلطی کوتاہی ہو گئی اے یا زبان دے وچ اسیں گل کردیاں کردیاں ساڈے مونہوں کوئی غلط گل نکل گئی تاں اوہدے واسطے معذرت۔ باقی ویڈیو بہت پیاری سی، اگر دوستاں نوں پسند آئی تے ویڈیو نوں شیئر کریا جے تے ویڈیو نوں زیادہ توں زیادہ لائک کریا جے۔ ملاں گے اک نویں ویڈیو نال، سانوں دیو اجازت۔ اللہ نگہبان۔